ਹੁਣ ਦੋ ਮਿੰਟ ਬਾਈ ਬਜਿੰਦਰ ਜੀ ਬੋਲਣਗੇ।
Congratulations to all my candidates in participation ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਤੇਈ। ਮੇਰੇ ਵੱਲੋਂ ਸਾਰੇ ਅਕੈਡਮੀ ਨੂੰ, ਸਾਰੇ ਬੱਚਿਆਂ ਨੂੰ ਤੇ ਸਾਰੇ ਕੋਚ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਇਹ ਸਿਸਟਮ ਨੂੰ ਸਟਾਰਟ ਕਰੇ ਹੋਏ ਕਰੀਬ ਪੌਣੇ ਚਾਰ ਸਾਲ ਦਾ ਗੇੜ ਆ ਗਿਆ ਤੇ ਪੋਜੀਸ਼ਨਾਂ ਸਾਡੀ ਝੋਲੀ ਦੇ ਵਿੱਚ ਲਗਾਤਾਰ ਇੱਕ ਨਾਮ ਦੇ ਤੌਰ ਤੇ hard work and inspiration Mandi Kalan ਦੇ ਨਾਮ ਤੇ ਪੈ ਰਹੀਆਂ ਨੇ। ਠੀਕ ਹੈ, ਤੇ ਅੱਜ ਦਾ ਮੈਚ, ਕੱਲ੍ਹ ਗਰਲਸ ਦਾ ਮੈਚ ਸੀ, ਅੱਛੀਆਂ ਪੋਜੀਸ਼ਨਾਂ ਮਿਲੀਆਂ ਤੇ ਅੱਜ ਬॉयਜ਼ ਦਾ ਸੀ। ਮੋਸਟਲੀ ਬॉयਜ਼ ਨੂੰ ਕਿਹਾ ਜਾ ਰਿਹਾ ਸੀ ਵੀ ਨਹੀਂ ਹੈ ਨਾ, ਖੋਟੇ ਸਿੱਕੇ, ਤੇ ਖੋਟੇ ਸਿੱਕੇ ਅੱਜ ਕਰੋੜਾਂ ਵਾਂਗੂ ਚੱਲੇ ਨੇ। ਸੱਤਰ ਸੱਤਰ ਮੀਟਰ ਦਾ ਗੈਪ, ਇੱਕ ਸੌ ਦਸ ਦਸ ਮੀਟਰ ਦਾ ਗੈਪ, ਦੋ ਦੋ ਟਰੈਕਾਂ ਦਾ ਗੈਪ। ਠੀਕ ਹੈ, ਕਹਿੰਦੇ ਕਹਾਉਂਦੇ ਮੁੰਡਿਆਂ ਦੀ ਚੰਡ ਲਾਹੀ ਉਹਨਾਂ ਨੇ ਜਿਹੜੇ ਜਿਹੜੇ ਇਵੈਂਟਾਂ ਦੇ ਵਿੱਚ ਸੀਗੇ। ਤਾਂ ਉਹਨਾਂ ਵਿੱਚੋਂ ਸਭ ਤੋਂ best candidate in my academy Karamjit Singh, ਜਿਹਨੂੰ ਪਿਆਰ ਨਾਲ ਅਸੀਂ ਮਿਲਖਾ ਸਿੰਘ ਕਹਿੰਦੇ ਆ, ਇਹ ਸਾਡੇ ਫਿਊਚਰ ਦਾ ਮਿਲਖਾ ਸਿੰਘ ਹੈ। ਇਹਨੇ ਛੇ ਸੌ ਮੀਟਰ ਪਾਰਟੀਸਪੇਸ਼ਨ ਲਾਈ ਸੀ, ਵੈਸੇ ਵੀ ਏਜ ਨਹੀਂ ਸੀ ਆ ਰਹੀ, ਲਾ ਰਹੀ ਸੀ ਮਤਲਬ ਕਿ ਮਿਹਨਤ ਦੇ ਨਾਮ ਤੇ। ਮੇਰੇ ਅਕੋਰਡਿੰਗ ਦਸ ਕੈਂਡੀਡੇਟ ਹੋਣਗੇ ਉਹਦੇ ਵਿੱਚੋਂ ਤੇ ਇਹਦੀ ਪੰਜ ਹੀ ਪੋਜੀਸ਼ਨ ਸੀ, ਪੰਜ ਕੈਂਡੀਡੇਟਸ ਨੂੰ ਕੱਟਿਆ ਨੇ। ਔਰ ਮਿਹਨਤ ਦੇ ਨਾਲ ਨਾਲ ਇੱਕ ਸਭ ਤੋਂ ਬੈਸਟ ਇਹਦੀ ਮਤਲਬ ਕਿ ਜਿਹੜੀ ਮੈਨੂੰ ਕੁਆਲਿਟੀ ਲੱਗੀ ਆ ਉੱਥੇ, ਇਹ ਡਿਸਪਲਿਨ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਹੀ ਰਿਹਾ ਕਿ ਜਿੱਥੇ ਬਿਠਾਤਾ ਮੈਂ ਇਹ ਉੱਥੇ ਹੀ ਸੀ। ਜਦੋਂ ਉਹਨੇ ਆਪਦਾ ਇਵੈਂਟ ਲਾਇਆ, ਇਹਨੇ ਨਾ ਬੋਲਿਆ, ਨਾ ਕੋਈ ਸ਼ਰਾਰਤ ਕੀਤੀ, ਤਾਂ ਬੈਸਟ ਮਤਲਬ ਕਿ ਟੀਚਰਸ ਡੇ ਦੇ ਨਾਮ ਤੇ ਇਹਦਾ ਸਭ ਤੋਂ ਬੈਸਟ ਕੈਂਡੀਡੇਟ ਨਿਕਲਿਆ। ਕੰਗ੍ਰੈਚੁਲੇਸ਼ਨ ਮਿਲਖਾ ਸਿੰਘ। ਧੰਨਵਾਦ ਬਾਈ।